ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਅੱਜ ਅਸੀਂ ਮੇਰੇ ਨਾਲ ਡਾਕਟਰ ਸੁੱਖੀ ਜੀ, MLA Banga, madam ਸੰਤੋਖ ਕਟਾਰੀਆ ਜੀ, MLA Balachaur, Ballu Pathak ਜੀ, ਹਲਕਾ ਇੰਚਾਰਜ nawanshahr, ਔਰ ਕੁਲਜੀਤ ਸਰਾਲ ਜੀ, ਹਲਕਾ ਇੰਚਾਰਜ ਬੰਗਾ, ਇਹ ਵੀ ਮੇਰੇ ਨਾਲ ਹੈ। ਅੱਜ ਅਸੀਂ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਖਿਲਾਫ ਜੋ ਸ਼ਬਦਾਵਲੀ ਬੋਲੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਕੋਈ ਵਿਚਾਰ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਮੰਦਭਾਗੀ ਜਿਹੜੇ ਇਹ ਸ਼ਬਦ ਬੋਲੇ ਹੈ। ਇੱਕ ਉਹ ਸ਼ਖਸ ਜਿਹਨੇ ਗਰੀਬਾਂ ਨੂੰ, ਕੁਚਲੇ ਹੋਏ ਮਜਲੂਮਾਂ ਨੂੰ ਉਹਨਾਂ ਦੇ ਹੱਕ ਦਵਾਏ ਔਰ ਹਿੰਦੁਸਤਾਨ ਦਾ ਸੰਵਿਧਾਨ ਬਣਾਇਆ ਔਰ ਹਿੰਦੁਸਤਾਨ ਦੇ ਪਹਿਲੇ ਕਾਨੂੰਨ ਮੰਤਰੀ ਹੋਏ, ਔਰ ਉਹਨਾਂ ਦੇ ਪ੍ਰਤੀ ਜਿਹੜੀ ਉਹਨਾਂ ਨੇ ਸ਼ਬਦਾਵਲੀ ਬੋਲੀ ਹੈ, ਉਹਦੇ ਨਾਲ ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਸਾਰੇ ਜਿਹੜੇ ਦੇਸ਼ ਵਾਸੀ ਹੈ ਉਹਨਾਂ ਨੂੰ ਇਸ ਚੀਜ਼ ਕਾਫੀ ਇਤਰਾਜ਼ ਹੋਇਆ। ਔਰ ਮੇਰਾ ਖਿਆਲ ਹੈ ਕਿ ਸ਼ਾਇਦ ਪੰਨੂ ਸਾਹਿਬ ਨੇ ਪੰਜਾਬੀਆਂ ਦੀ ਵਿਚਾਰਧਾਰਾ ਬਾਰੇ ਇੰਨਾ ਪਤਾ ਨਹੀਂ ਹੈ, ਕਿਉਂਕਿ ਜੋ ਬੌਂਡਿੰਗ ਪੰਜਾਬ ਦੇ ਲੋਕਾਂ ਦੀ ਆਪਸ 'ਚ ਹੈਗੀ ਹੈ, ਉਹ ਸ਼ਾਇਦ ਹੋਰ ਕਿਸੇ ਸਟੇਟ 'ਚ ਨਹੀਂ ਹੈ। ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਹੋਈਆਂ ਜਿਹਦੇ 'ਚ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੰਜਾਬੀਆਂ ਨੇ ਜਿਹੜੀ ਆਪਸੀ ਦੀ ਬੌਂਡਿੰਗ ਸੀ ਉਹ ਕਦੇ ਉਹ 'ਤੇ ਕੋਈ ਹਾਵੀ ਨਹੀਂ ਹੋ ਸਕਿਆ। ਔਰ ਮੇਰਾ ਤਾਂ ਖਿਆਲ ਇਹ ਵੀ ਹੈ ਕਿ ਉਹਨਾਂ ਨੇ ਸ਼ਾਇਦ ਸਿੱਖ ਧਰਮ ਦੇ ਬਾਰੇ ਵੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਲਈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ ਗਿਆ ਹੈ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ। ਔਰ ਸਾਰੇ ਗੁਰੂਆਂ ਨੇ ਜਾਤ ਪਾਤ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਕਿ ਇਸ ਸੰਸਾਰ ਦੇ ਵਿੱਚ ਸਾਰੇ ਜਿਹੜੀ ਜਾਤ ਕੋਈ ਉੱਚ ਨੀਚ ਨਹੀਂ ਹੈ, ਕੋਈ ਧਰਮ ਇਹ ਨਹੀਂ ਸਿਖਾਉਂਦਾ ਕਿ ਅਸੀਂ ਆਪ ਜਾਤਾਂ 'ਚ ਵੰਡੇ ਜਾਈਏ। ਸੋ ਜੋ ਉਹਨਾਂ ਨੇ ਸ਼ਬਦਾਵਲੀ ਬੋਲੀ ਹੈ ਉਹ ਬਹੁਤ ਹੀ ਮੰਦਭਾਗੀ ਹੈ। ਉਹਦੇ ਨਾਲ ਜੋ ਉਹਨਾਂ ਦੀ ਇੱਛਾ ਹੈਗੀ ਹੈ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਮੇਰਾ ਖਿਆਲ ਉਹ ਕਦੇ ਪੂਰੀ ਹੋਣ ਵਾਲੀ ਨਹੀਂ ਹੈ। ਬਲਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸਾਡੀ ਪੰਜਾਬ ਸਰਕਾਰ ਜਦ ਤੋਂ ਬਣੀ ਹੈ, ਉਹਨਾਂ ਨੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਮਾਣ ਸਤਿਕਾਰ ਦਿੱਤਾ ਹੈ। ਸਾਡੇ CM ਸਾਹਿਬ ਨੇ ਆਪਣੀਆਂ ਫੋਟੋਆਂ ਨਾ ਲਗਾ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਫੋਟੋਆਂ ਜਿਹੜੀਆਂ ਸਾਰੇ ਪੰਜਾਬ ਦੇ ਜਿੰਨੇ ਵੀ ਆਫਿਸ ਹੈਗੇ ਹੈ, ਚਾਹੇ ਉਹ ਪੰਜਾਬ ਦੇ ਸਰਕਾਰੀ ਆਫਿਸ ਹੈ, ਚਾਹੇ ਕੋਈ ਪਾਰਟੀ ਦੇ ਹੈਗੇ ਆ, ਸਾਰਿਆਂ ਦੇ ਵਿੱਚ ਉਹਨਾਂ ਦੀ ਫੋਟੋ ਨਾਲ ਲਗਾਈ ਹੈ, ਸ਼ਹੀਦ ਭਗਤ ਸਿੰਘ ਦੀ ਫੋਟੋ ਨਾਲ ਲਗਾਈ ਹੈ। ਤੇ ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੀ ਉਹ ਸ਼ਬਦਾਵਲੀ ਬੋਲੀ ਗਈ ਹੈ ਉਹਦੀ ਨਿੰਦਾ ਕਰਦੇ ਹਾਂ ਔਰ ਪੂਰਨ ਜਿਹੜੀ ਤੌਰ 'ਤੇ ਅਸੀਂ ਉਹਨੂੰ ਕਹਿੰਦੇ ਹਾਂ ਕਿ ਇਹ ਨਹੀਂ ਹੋਣਾ ਚਾਹੀਦਾ ਸੀਗਾ। ਔਰ ਬਲਕਿ ਸਾਡੀ ਤਾਂ ਸਰਕਾਰ ਜਿਹੜੀ ਹੈ, ਜਿੱਦਾਂ ਕੱਲ੍ਹ ਉਹਨਾਂ 134ਵਾਂ ਜਨਮ ਦਿਨ ਹੈ, ਉਹਨੂੰ ਵੀ ਸਾਰੇ ਮਨਾ ਰਹੀ ਹੈ। ਸਾਡੇ nawanshahr ਜ਼ਿਲ੍ਹੇ ਦੇ ਵਿੱਚ ਵੀ ਸਾਡੇ DAN college of education ਹੈ, ਉਹਦੇ ਵਿੱਚ ਕੱਲ੍ਹ ਨੂੰ 10:30 ਵਜੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾ ਰਿਹਾ ਹੈ। ਸੋ ਸਾਡਾ ਸਾਰਿਆਂ ਦਾ ਇਕੱਠੇ ਹੋ ਕੇ ਵਿਚਾਰ ਇਹੀ ਹੈ ਕਿ ਜੋ ਉਹਨਾਂ ਨੇ ਬੋਲਿਆ ਹੈ, ਉਹਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਹੈ ਕਿ ਇਹਨੂੰ ਅਸੀਂ ਇਹਦੀ ਨਿੰਦਾ ਕਰੀਏ। ਔਰ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਮੈਂ 14 ਤਰੀਕ ਨੂੰ ਇਹ ਕਰੂੰਗਾ, ਇਹ ਕਰੂੰਗਾ, ਉਹ ਵੀ ਸਾਰਿਆਂ ਨੂੰ ਜਿਹੜਾ ਰਲ ਮਿਲ ਕੇ ਉਹਦੀ ਵਿਰੋਧ ਵੀ ਕਰਨਾ ਚਾਹੀਦਾ ਹੈ। ਔਰ ਕੱਲ੍ਹ ਨੂੰ ਸਾਰੇ ਰਲ ਕੇ ਜਿਹੜਾ ਇਹ ਉਹਨਾਂ ਦਾ ਜਨਮ ਦਿਹਾੜਾ ਹੈ 134ਵਾਂ, ਉਹਨੂੰ ਖੁਸ਼ੀ-ਖੁਸ਼ੀ ਨਾਲ ਮਨਾਉਣਗੇ। ਮੈਂ ਹੁਣ ਡਾਕਟਰ ਸਾਹਿਬ ਨੂੰ ਕਹੂੰਗਾ ਕਿ ਉਹ ਵੀ ਆਪਣੇ ਵਿਚਾਰ ਕਰਨ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਕੱਲ੍ਹ 134ਵਾਂ ਜਨਮ ਦਿਹਾੜਾ। ਇਸ ਮੌਕੇ ਤੇ ਮੈਂ ਤੁਹਾਡੇ ਥਰੂ ਸਮੂਹ ਦੇਸ਼ ਵਾਸੀਆਂ ਨੂੰ ਔਰ ਸਮੂਹ ਭਾਰਤੀਆਂ ਨੂੰ ਜਿਹੜੇ ਦੂਜੇ ਦੇਸ਼ਾਂ 'ਚ ਵਸਦੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਿਰਫ ਦਲਿਤ ਸਮਾਜ ਦੇ ਨਹੀਂ, ਸਿਰਫ ਉਹ ਨਾਰੀ ਜਾਤੀ ਦਾ ਨਹੀਂ, ਉਹਨਾਂ ਨੇ ਸਮੁੱਚੇ ਦੇਸ਼ ਦੇ ਲਈ ਉਹ ਸਾਨੂੰ ਸੰਵਿਧਾਨ ਦਿੱਤਾ, ਉਹ ਸਾਨੂੰ ਫੰਡਾਮੈਂਟਲ ਰਾਈਟਸ ਲੈ ਕੇ ਦਿੱਤੇ, ਜਿਹਦੀ ਉਸ ਵੇਲੇ ਜ਼ਰੂਰਤ ਸੀ, ਜਿਹੜੇ ਅੰਗਰੇਜ਼ਾਂ ਨੇ ਸਾਤੋਂ ਖੋਹੇ ਸੀ। ਔਰ ਅੱਜ ਗੁਰਪਤਵੰਤ ਜਿਹੜਾ ਪੰਨੂ ਆ, ਜੋ ਅਮਰੀਕਾ ਦੀ ਧਰਤੀ ਤੇ ਬੈਠਾ, ਕਦੀ ਉਹ ਖਾਲਿਸਤਾਨ ਦਾ ਨਾਅਰਾ ਦਿੰਦਾ, ਜਦੋਂ ਉਹਦਾ ਉਹ ਨਹੀਂ ਚੱਲਿਆ, ਅੱਜ ਉਹ ਲੋਕਾਂ ਨੂੰ ਵੰਡਣ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜੋ ਸ਼ਤਾਬਦੀ ਉਹਨੇ ਯੂਜ਼ ਕੀਤੀ ਆ, ਉਹਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦਾ। ਔਰ ਮੈਂ ਮਹਿਸੂਸ ਕਰਦਾ ਕਿ ਅੱਜ ਦੇਸ਼ ਦੇ ਅੰਦਰ ਇਸ ਤਰ੍ਹਾਂ ਦੇ ਲੋਕ ਜਿਹੜੇ ਸਾਨੂੰ ਜਾਤੀ ਦੇ ਆਧਾਰ ਤੇ, ਸਾਨੂੰ ਧਰਮ ਦੇ ਆਧਾਰ ਤੇ ਸਾਨੂੰ ਲੜਾਉਣਾ ਚਾਹੁੰਦੇ ਆ, ਵੰਡਣਾ ਚਾਹੁੰਦੇ ਆ, ਉਹ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ। ਔਰ ਜੋ ਉਹਨਾਂ ਨੇ ਚੈਲੰਜ ਕੀਤਾ ਸੀ ਕਿ 14 ਅਪ੍ਰੈਲ ਨੂੰ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜਿੰਨੇ ਸਟੈਚੂ ਆ, ਉਹਨਾਂ ਦੀਆਂ ਬੇਅਦਬੀਆਂ ਕਰਾਊਂਗਾ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਇਹ ਪੁੱਛਣਾ ਚਾਹੁੰਦਾ, ਜੇ ਇੰਨੀ ਹਿੰਮਤ ਆ ਤਾਂ ਤੁਸੀਂ ਆਪਣੇ ਪੰਜਾਬ 'ਚ ਆਓ ਔਰ ਇੱਕ ਥਾਂ ਵੀ ਤੁਸੀਂ ਬੇਅਦਬੀ ਕਰਕੇ ਦਿਖਾਓ, ਕਿਉਂਕਿ ਪੰਜਾਬ ਦੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿਰਫ ਦਲਿਤ ਸਮਾਜ ਨਹੀਂ, ਨਾਰੀ ਜਾਤੀ ਸਾਰੇ ਲੋਕ ਮੰਨਦੇ ਆ ਔਰ ਲੋਕ ਤੁਹਾਡਾ ਵਿਰੋਧ ਕਰਨਗੇ ਔਰ ਤੁਹਾਨੂੰ ਉਹ ਸਜ਼ਾ ਦੇਣਗੇ ਜਿਹੜੀ ਤੁਸੀਂ ਕਦੀ ਸੋਚੀ ਵੀ ਨਹੀਂ ਹੋਏਗੀ। ਔਰ ਮੈਂ ਇੱਥੋਂ ਤੱਕ ਜੇ ਉਹ ਇੱਥੇ ਵੀ ਨਹੀਂ ਆਉਣਾ ਚਾਹੁੰਦਾ, ਜੇ ਉਹ 'ਚ ਹਿੰਮਤ ਹੈ, ਕਿਉਂਕਿ ਪਿਛਲੇ ਸਾਲ ਨਿਊਯਾਰਕ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਤੇ ਇੱਕ ਗਲੀ ਦਾ ਨਾਂ ਰੱਖਿਆ ਗਿਆ। ਜੇ ਉਹ 'ਚ ਹਿੰਮਤ ਆ, ਉਹ ਨਿਊਯਾਰਕ ਦੇ ਵਿੱਚ ਉਸ ਗਲੀ ਦਾ ਕੁਛ ਕਰਕੇ ਦੱਸੇ, ਕਿਉਂਕਿ ਇਹ ਸਿਰਫ ਜਿਹੜੀਆਂ ਉਹ ਗੱਲਾਂ ਕਰਦਾ, ਉਹ ਸਿਰਫ ਤੇ ਸਿਰਫ ਉਹ ਲੋਕਾਂ ਨੂੰ ਵੰਡਣਾ ਚਾਹੁੰਦਾ। ਅੱਜ ਪੰਜਾਬ ਦੇ, ਸਾਡੇ ਦੇਸ਼ ਦੇ ਲੋਕ ਇੰਨੇ ਕੁ ਜਾਗਰਤ ਹੈਗੇ ਆ ਕਿ ਉਹ ਇੱਦਾਂ ਦੇ ਲੋਕਾਂ ਨੂੰ ਸੁਣਨਗੇ ਨਹੀਂ, ਉਹਨਾਂ ਦੀ ਨਿਖੇਧੀ ਕਰਨਗੇ, ਹਰ ਤਰ੍ਹਾਂ ਦਾ ਵਿਰੋਧ ਕਰਨਗੇ। ਔਰ ਮੈਂ ਕੱਲ੍ਹ ਤੋਂ ਇਹ ਆਸ ਵੀ ਕਰਦਾ ਕਿ ਜਿੱਦਾਂ ਹੀ ਸਾਰੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਦੇ ਆ, ਕਿਉਂਕਿ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਲ ਸ਼ਹੀਦ ਸਰਦਾਰ ਸਾਹਿਬ ਭਗਤ ਸਿੰਘ ਦੀ ਫੋਟੋ ਜਿਹੜੀ ਲਾਈ ਆ, ਉਹ ਲੋਕਾਂ 'ਚ ਉਹਨਾਂ ਦਾ ਸਤਿਕਾਰ ਕਰਕੇ ਲਾਈ ਆ। ਸੋ ਮੈਂ ਸਮਝਦਾ ਕਿ ਅੱਜ ਲੋਕ ਸਾਰੇ ਇਕੱਠੇ ਨੇ ਔਰ ਗੁਰਪਤਵੰਤ ਸਿੰਘ ਪੰਨੂ ਦਾ ਵਿਰੋਧ ਕਰਦੇ ਆ ਔਰ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਚੈਲੰਜ ਕਬੂਲਦੀ ਆ। ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਇਕੱਲੇ ਦਾ ਚੈਲੰਜ ਨਹੀਂ, ਇਹ ਸਾਨੂੰ ਸਾਰਿਆਂ ਨੂੰ ਚੈਲੰਜ ਆ। ਆਓ ਇਕੱਠੇ ਹੋ ਕੇ ਅਸੀਂ ਇਸ ਤਰ੍ਹਾਂ ਦੇ ਲੋਕਾਂ ਦਾ ਵਿਰੋਧ ਕਰੀਏ।
ਤੁਸੀਂ ਬੋਲੋ ਜੀ ਪਹਿਲਾਂ।
ਕੋਈ ਵੀ ਬੋਲ ਲੈਂਦਾ।
ਤੁਸੀਂ ਬੋਲੋ, ਬਾਅਦ ਚੋਂ ਬੋਲੋ।
ਸਭ ਤੋਂ ਪਹਿਲਾਂ ਆਪ ਸਭ ਪ੍ਰੈਸ ਵਾਲਿਆਂ ਦਾ, ਵੀਰਾਂ ਦਾ ਜੀ ਆਇਆਂ ਨੂੰ ਧੰਨਵਾਦ। ਜੈ ਭੀਮ, ਜੈ ਭਾਰਤ। ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਤਨਾਮ ਜਲਾਲਪੁਰ ਜੀ ਨੇ ਔਰ ਡਾਕਟਰ ਸੁੱਖੀ ਜੀ ਨੇ ਆਪ ਸਭ ਨੂੰ ਦੱਸਿਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੂੰ ਮੈਂ ਭਾਰਤ ਰਤਨ ਨਹੀਂ, ਵਿਸ਼ਵ ਰਤਨ ਕਹਾਂਗਾ, ਉਹਨਾਂ ਦਾ 134ਵਾਂ ਜਨਮ ਦਿਵਸ ਆਪਾਂ ਕੱਲ੍ਹ 14 ਅਪ੍ਰੈਲ ਨੂੰ ਪੂਰੇ ਭਾਰਤ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਨਾ ਰਹੇ ਹਾਂ, ਜਿੱਥੇ ਮੈਂ ਆਪ ਦੇ ਮਾਧਿਅਮ ਦੇ ਰਾਹੀਂ ਉਹਨਾਂ ਦੇ ਜਨਮ ਦਿਵਸ ਦੀ ਸਮੂਹ ਭਾਰਤ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਵਧਾਈ ਦਿੰਦਾ, ਉੱਥੇ ਹੀ ਉਹਨਾਂ ਨੂੰ ਕੋਟਨ ਕੋਟਨ ਪ੍ਰਣਾਮ ਕਰਦਾ ਹਾਂ। ਔਰ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਪਿਛਲੇ ਦਿਨਾਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੇ ਬਾਹਰ ਵਿਦੇਸ਼ ਵਿੱਚ ਬੈਠਦੇ ਹੋਇਆਂ ਭੱਦੀ ਸ਼ਬਦਾਵਲੀ ਉਸ ਮਹਾਨ ਸ਼ਖਸੀਅਤ ਬਾਰੇ ਬੋਲੀ, ਉਸ ਦੀ ਮੈਂ ਸਖਤ ਨਿੰਦਿਆ ਵਿੱਚ ਆਪਣੇ ਵੱਲੋਂ, ਆਪਣੀ ਸਮੂਹ ਸੀਨੀਅਰ ਲੀਡਰਸ਼ਿਪ ਵੱਲੋਂ ਔਰ ਸਮੂਹ ਆਮ ਆਦਮੀ ਪਾਰਟੀ ਵੱਲੋਂ ਨਿੰਦਾ ਨਿਖੇਧੀ ਕਰਦਾ ਹਾਂ। ਔਰ ਮੇਰਾ ਮੰਨਣਾ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿੱਥੇ ਦੇਸ਼ ਦੇ ਲਈ ਉਹਨਾਂ ਨੇ ਸੰਵਿਧਾਨ ਲਿਖਿਆ, ਇਕੱਲਾ ਉਹਨਾਂ ਨੇ ਰਿਜ਼ਰਵੇਸ਼ਨ 'ਤੇ ਨਹੀਂ ਕੰਮ ਕੀਤਾ, ਉਹਨਾਂ ਨੇ ਨਾਰੀ ਸ਼ਕਤੀ ਨੂੰ ਵਧਾਉਣ ਦੇ ਲਈ ਕੰਮ ਕੀਤਾ ਔਰ ਹਿੰਦੂ ਐਕਟ 'ਤੇ ਵੀ ਕੰਮ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਰੌਸ਼ਨ ਕੀਤਾ। ਇਹੋ ਜਿਹੀ ਸ਼ਖਸੀਅਤ ਬਾਰੇ ਕਿਸੇ ਇਹੋ ਜਿਹੇ ਗਲਤ ਸ਼ਰਾਰਤੀ ਅਨਸਰ ਦੀ ਇਹ ਟਿੱਪਣੀ ਕਰਨਾ ਬਹੁਤ ਹੀ ਨਿੰਦਣਯੋਗ ਹੈ। ਔਰ ਜੋ ਗੁਰਪਤਵੰਤ ਸਿੰਘ ਪੰਨੂ ਹੈ, ਉਸਨੇ ਸਮਾਜ ਵਿੱਚ ਵੰਡੀ ਪਾ ਕੇ ਜਾਂ ਸਮਾਜ ਨਾਲ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਕੇ ਹੀ ਉਹਨਾਂ ਨੇ ਆਪਣੀਆਂ ਰੋਟੀਆਂ ਸੇਕੀਆਂ, ਭਾਵੇਂ ਉਹਨਾਂ ਦਾ ਪਿਛਲਾ ਇਤਿਹਾਸ ਦੇਖ ਲਓ। ਪਰ ਹੁਣ ਸਮਾਜ, ਵਿਸ਼ੇਸ਼ ਤੌਰ 'ਤੇ ਪੰਜਾਬ ਵਾਸੀ, ਬਹੁਤ ਹੀ ਅਗਾਂਹਵਧੂ ਸੋਚ ਵੱਲ ਨੂੰ ਤੁਰ ਪਏ ਆ ਕਿ ਇਹਨਾਂ ਦੀਆਂ ਕੋਟੀਆਂ ਚਾਲਾਂ ਵਿੱਚ ਨਹੀਂ ਆਉਣਗੇ। ਮੈਨੂੰ ਪੂਰਾ ਵਿਸ਼ਵਾਸ ਹੈ, ਕੱਲ੍ਹ ਨੂੰ ਪੂਰਾ ਪੰਜਾਬ ਜਾਂ ਭਾਰਤ ਜਾਂ ਜਿੱਥੇ ਜਿੱਥੇ ਭਾਰਤੀ ਵਸਦੇ ਹਨ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਵਸ ਇੱਕ ਮੁੱਠ ਹੋ ਕੇ ਪੂਰੀ ਸ਼ਰਧਾ ਤੇ ਪੂਰੀ ਅਮਨ ਸ਼ਾਂਤੀ ਦੇ ਨਾਲ ਮਨਾਉਣਗੇ ਔਰ ਉਸ ਦੀਆਂ ਇਹਨਾਂ ਗਲਤ ਗੱਲਾਂ ਵਿੱਚ ਨਹੀਂ ਆਉਣਗੇ। ਔਰ ਮੈਂ ਆਪਦੇ ਮਾਧਿਅਮ ਰਾਹੀਂ ਉਸ ਨੂੰ ਵੀ ਅਸੀਂ ਵਿਗਾੜਨਾ ਚਾਹੁੰਦੇ ਹਾਂ ਕਿ ਜੇ ਉਸ ਦੇ ਵਿੱਚ ਦਮ ਹੈ, ਉਹ ਪੰਜਾਬ ਵਿੱਚ ਤਾਂ ਕੀ, ਜਿੱਥੇ ਵੀ ਉਹ ਦੁਨੀਆ ਵਿੱਚ ਕਿਤੇ ਵੀ ਰਹਿੰਦਾ ਹੈ, ਭਾਵੇਂ ਕੈਨੇਡਾ, ਅਮਰੀਕਾ ਵਿੱਚ ਵੀ ਪਤਾ ਲੱਗਿਆ ਕਿ ਹੁਣ ਅੰਡਰਗਰਾਊਂਡ ਹੋਇਆ ਹੈ, ਕਿਤੇ ਵੀ ਉਹ ਰਹਿੰਦਾ ਹੈ, ਉੱਥੇ ਜਿੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਜਾਂ ਉਹਨਾਂ ਦੀ ਕੋਈ ਮੂਰਤੀ ਸਥਾਪਿਤ ਹੈ, ਉੱਥੇ ਜਾ ਕੇ ਹੀ ਉਹ ਕੋਈ ਸਾਹਮਣੇ ਆ ਕੇ ਉਹ ਗੱਲ ਕਰਕੇ ਦਿਖਾਵੇ, ਤਾਂ ਉਸ ਨੂੰ ਉਸ ਦਾ ਨਤੀਜਾ ਉੱਥੇ ਹੀ ਮਿਲ ਜਾਵੇਗਾ। ਸੋ ਮੈਂ ਦੁਬਾਰਾ ਫਿਰ ਜਿੱਥੇ ਉਹਨਾਂ ਨੂੰ ਇਸ ਗੱਲ ਦੀ, ਉਹਨਾਂ ਦੀ ਗੱਲ ਦੀ ਨਿਖੇਧੀ ਕਰਦਾ ਹਾਂ, ਉੱਥੇ ਹੀ ਜੋ ਪਿਛਲੇ ਦਿਨੀਂ ਫਿਲੌਰ ਵਿਖੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਜੋ ਗਲਤ ਕਿਸੇ ਨੇ ਸ਼ਬਦਾਵਲੀ ਲਿਖੀ, ਉਸ ਦੀ ਵੀ ਨਿਖੇਧੀ ਕਰਦਾ। ਮੈਂ ਇਹ ਗੱਲ ਪੰਜਾਬ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਅਪੀਲ ਤੇ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੀ ਗੱਲਾਂ ਵਿੱਚ ਨਾ ਆਉਣ। ਆਪਾਂ ਪੰਜਾਬ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਪਿਛਲੇ 3 ਸਾਲ ਤੋਂ ਸਰਕਾਰ ਬਣੀ ਹੈ, ਜਿਸ ਤਰ੍ਹਾਂ ਅਮਨ ਸ਼ਾਂਤੀ ਨਾਲ, ਭਾਈਚਾਰਕ ਸਾਂਝ ਦੇ ਨਾਲ ਰਹਿ ਰਹੇ ਹਾਂ, ਉਸੇ ਤਰ੍ਹਾਂ ਆਪਾਂ ਰਹਿਣਾ ਹੈ। ਪਹਿਲਾਂ ਵੀ ਰਹਿ ਰਹੇ ਹਾਂ, ਅੱਗੇ ਵੀ ਰਹਿਣਾ ਹੈ। ਸੋ ਇਹੀ ਬੇਨਤੀਆਂ ਕਰਦਾ ਹੋਇਆ ਦੁਬਾਰਾ ਫਿਰ ਗੁਰਪਤਵੰਤ ਸਿੰਘ ਪੰਨੂ ਦੇ ਉਸ ਬਿਆਨ ਦੀ ਨਿਖੇਧੀ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਸਾਰਿਆਂ ਨੂੰ, ਪੱਤਰਕਾਰ ਵੀਰਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਅਸੀਂ ਸਾਰੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਔਰ ਸਾਡੇ ਐਮਐਲਏ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ, ਆਪਣੇ ਬਲਜੀਤ ਸਰਹਾਲ ਜੀ, ਬੱਲੂ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਿਹੜੇ ਇੱਥੇ ਪਹੁੰਚੇ ਆ। ਅੱਜ ਤੁਸੀਂ ਦੇਖਿਆ ਹੋਣਾ ਕਿ ਜੋ ਫਿਲੌਰ ਵਿਖੇ ਹੋਇਆ ਹੈ, ਉਸ ਸੰਬੰਧ ਦੇ ਵਿੱਚ ਜਿਹੜੀ ਕਿ ਪ੍ਰਧਾਨ ਜੀ ਨੇ ਜਿਹੜੀ ਇਹ press conference ਬੁਲਾਈ ਹੈ, ਜਿਹੜਾ ਕਿ ਗੁਰਪ੍ਰਤਾਪ ਪੰਨੂ ਨੇ ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ 'ਚ ਗਲਤ ਸ਼ਬਦਾਵਲੀ ਵਰਤੀ ਗਈ ਹੈ, ਉਹਦੇ ਕਰਕੇ ਜਿਹੜੀ ਕਿ ਅਸੀਂ ਸਖਤ ਨਿੰਦਾ ਕਰਦੇ ਹਾਂ। ਸਾਰੇ ਜਣੇ ਜਿੰਨੇ ਵੀ ਅਸੀਂ ਇੱਥੇ ਸਾਡੀ ਲੀਡਰਸ਼ਿਪ ਇਕੱਠੀ ਹੋਈ ਹੈ, ਸਾਰੀ ਇਸ ਗੱਲ ਦੀ ਨਿਖੇਧੀ ਕਰਦੀ ਹੈ ਔਰ ਉਸ ਨੂੰ ਇਸ ਗੱਲ ਦਾ ਚੈਲੰਜ ਕਰਦੀ ਹੈ ਕਿ ਜੇਕਰ ਉਹਦੇ ਵਿੱਚ ਕੋਈ ਦਮ ਹੈ ਤਾਂ ਉਹ ਪੰਜਾਬ ਆ ਕੇ ਔਰ ਜਿੱਥੇ ਵੀ ਹੈ ਕਿਤੇ, ਉੱਥੇ ਸਾਹਮਣੇ ਆ ਕੇ ਜਿਹੜੀ ਕਿ ਉਹ ਗੱਲ ਕਰੇ ਔਰ ਉਸ ਨੂੰ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਔਰ ਮੈਂ ਇਸ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਹਮੇਸ਼ਾ, ਤੁਸੀਂ ਵੀ ਸਾਰੇ ਦੇਖਦੇ ਹੋਵੋਗੇ ਔਰ ਸਾਡੇ ਪਿੱਛੇ ਵੀ ਤੁਸੀਂ ਦੇਖਦੇ ਆ ਕਿ ਜਿਹੜੀ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਕਿ ਉਹਨਾਂ ਨੇ ਹਰੇਕ ਦਫ਼ਤਰ ਦੇ ਵਿੱਚ ਫੋਟੋ ਲਗਾ ਕੇ ਨਾਲ ਹੀ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਕਿ ਇੱਕ ਬਹੁਤ ਬੜੀ ਮਿਸਾਲ ਪੈਦਾ ਕੀਤੀ ਹੈ। ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜੇ ਅੱਜ ਮੈਂ ਤੁਹਾਡੇ ਵਿੱਚ ਬੈਠੀ ਹਾਂ ਜਾਂ ਸਾਡੀਆਂ ਔਰਤਾਂ ਬੈਠੀਆਂ ਨੇ ਜਿਹੜੀਆਂ ਕਿ ਬੜੇ ਬੜੇ ਅਹੁਦਿਆਂ ਤੇ ਪਹੁੰਚੀਆਂ ਨੇ, ਉਹ ਉਹਨਾਂ ਦੀ ਬਦੌਲਤ ਹੈ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕਰਕੇ ਜਿਹੜੇ ਕਿ ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਕਿ ਇੱਕ ਇਤਿਹਾਸ ਕਾਇਮ ਕੀਤਾ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੀ ਹਾਂ ਔਰ ਇਸ ਗੱਲ ਦੀ ਸਖਤ ਨਿੰਦਾ ਕਰਦੀ ਹਾਂ ਕਿ ਜੋ ਗੁਰਪ੍ਰਤਾਪ ਪੰਨੂ ਨੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਚ ਗਲਤ ਸ਼ਬਦਾਵਲੀ ਵਰਤੀ ਹੈ, ਮੈਂ ਉਸ ਦੀ ਸਖਤ ਨਿੰਦਾ ਕਰਦੀ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਜਿੱਦਾਂ ਸਾਡੇ ਸਾਰੇ ਹੀ ਲੀਡਰ ਸਾਹਿਬਾਨ ਨੇ ਦੱਸਿਆ ਕਿ ਜੋ ਪੰਨੂ ਨੇ ਅੰਬੇਦਕਰ ਜੀ ਬਾਰੇ ਗਲਤ ਟਿੱਪਣੀ ਕੀਤੀ ਹੈ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਪੰਜਾਬ ਸਰਕਾਰ ਇਹ ਵਚਨਬੱਧ ਆ ਕਿ ਅੰਬੇਦਕਰ ਜੀ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਆ। ਔਰ ਸਾਡੇ ਸੀਐਮ ਸਾਹਿਬ ਨੇ ਜਿਸ ਦਿਨ ਤੋਂ ਸਹੁੰ ਚੱਕੀ ਆ, ਉਸ ਦਿਨ ਤੋਂ ਹੀ ਸਾਰੇ ਦਫ਼ਤਰਾਂ ਦੇ ਵਿੱਚ ਦੋਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਗਵਾ ਕੇ ਉਹਨਾਂ ਦਾ ਸਤਿਕਾਰ ਦਿੱਤਾ ਆ ਔਰ ਸਤਿਕਾਰ ਕਾਇਮ ਰਹੂਗਾ। ਔਰ ਜਿਹੜੀ ਪੰਨੂ ਨੇ ਇਹ ਗੱਲ ਕੀਤੀ ਆ, ਉਹਦੇ ਲਈ ਲੋਕਾਂ 'ਚ ਬੜਾ ਹੀ ਗੁੱਸਾ ਆ, ਰੋਹ ਆ। ਔਰ ਕੱਲ੍ਹ ਜਿਹੜਾ ਆਉਣ ਵਾਲਾ 134ਵਾਂ ਉਹਨਾਂ ਦਾ ਜਨਮ ਦਿਨ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਅਸੀਂ ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਕਹਿੰਦੇ ਹਾਂ ਕਿ ਪੰਨੂ ਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਸਮਾਜ ਦਾ ਮਾਹੌਲ ਵਿਗੜੇ ਔਰ ਉਹ ਸ਼ਰਾਰਤੀ ਅਨਸਰ ਆਪਣਾ ਆਰਾਮ ਨਾਲ ਘਰੇ ਬੈਠੇ। ਅਗਰ ਉਹ 'ਚ ਹਿੰਮਤ ਆ ਤਾਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਆ ਕੇ ਇਹੋ ਜਿਹੀ ਗੱਲ ਕਰਕੇ ਦਿਖਾਵੇ, ਲੋਕ ਮੂੰਹ ਤੋੜਵਾਂ ਜਵਾਬ ਦਊਗੇ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਸੋ ਅੰਤ ਵਿੱਚ ਮੈਂ ਤਾਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸਾਰਾ ਮੀਡੀਆ ਕਹਿੰਦਾ ਕਿ ਤੁਹਾਡਾ ਟਰੰਪ ਨਾਲ ਬਹੁਤ ਜ਼ਿਆਦਾ ਨੇੜਤਾ ਹੈਗੀ ਹੈ ਔਰ ਟਰੰਪ ਉਹਨਾਂ ਦੀ ਜਿਹੜੀ ਸਰਕਾਰ ਹੈ, ਅਮਰੀਕਾ ਦੇ ਵਿੱਚ ਹੀ ਜਿਹੜਾ ਗੁਰਪਤਵੰਤ ਪੰਨੂ ਬੈਠਾ ਹੈਗਾ, ਉੱਥੇ ਬੈਠ ਕੇ ਸਾਰਾ ਕੁਛ ਚਲਾ ਰਿਹਾ। ਉਹਨਾਂ ਨੂੰ ਚਾਹੀਦਾ ਕਿ ਟਰੰਪ ਨਾਲ ਗੱਲ ਕਰਕੇ ਜਿਹੜੀਆਂ ਇਸ ਦੇਸ਼ ਨੂੰ ਵੰਡਣ ਦੀਆਂ ਜਿਹੜੀਆਂ ਸ਼ਰਾਰਤਾਂ ਹੋ ਰਹੀਆਂ, ਉਹ ਜਿਹੀਆਂ ਸ਼ਰਾਰਤਾਂ ਹੋ ਰਹੀਆਂ, ਇਹਨਾਂ ਨੂੰ ਬੰਦ ਕਰਾਇਆ ਜਾਵੇ ਔਰ ਉਹਨੂੰ ਬਣਦੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।